ਨੱਕ ਦੀ ਭਾਫ ਜੰਮ ਜਾਂਦੀ ਹੈ ਸ਼ੀਸ਼ੇ ਤੇ। ਐਡਾ ਤਕੜਾ ਤਰੀਕਾ ਦੱਸਾਂਗੇ, ਪੰਜਾਹ ਕਿਲੋਮੀਟਰ ਤੱਕ ਨੱਕ ਦੀ ਭਾਫ ਨਹੀਂ ਜੰਮਦੀ। ਹੋਰ ਬਾਈ, ਆਹ ਬਾਈ ਨੂੰ ਕੱਲ ਦੱਸਿਆ ਸੀ, ਜਮਾ ਸ਼ੀਸ਼ਾ ਸਾਫ਼ ਪਿਆ ਇਹਦਾ, ਠੀਕ ਹੈ।
ਵਧੀਆ ਬਾਈ ਜੀ।
ਤਾਂ ਇਹ ਆਉਂਦਾ ਰੋਜ਼ ਆਪਣਾ ਮਿਸਤਰੀ ਹੈ, ਵੀਹ ਪੱਚੀ ਕਿਲੋਮੀਟਰ ਆ ਜਾਂਦਾ, ਠੀਕ ਹੈ। ਬੰਦ ਕਰ ਦੇ। ਤਾਂ ਰੋਜ਼ ਨੱਕ ਦੀ ਭਾਫ ਜੰਮ ਜਾਂਦੀ ਸੀ ਹੈਲਮਟ ਤੇ, ਠੀਕ ਹੈ। ਇਹਨੂੰ ਇੱਕ ਤਰੀਕਾ ਦੱਸਿਆ ਸੀ ਬਾਈ, ਜੰਮੀ ਅੱਜ ਹੈ?
ਨਹੀਂ ਜੰਮੀ ਬਾਈ ਯਾਰ। ਨਾ,
ਇਹਨੂੰ ਲਾ ਕੇ ਗੱਲ ਕਰ। ਇਹ ਅੱਜ ਜੰਮੀ ਆ ਭਾਫ?
ਨਹੀਂ ਜੰਮੀ ਬਾਈ।
ਨਹੀਂ ਜੰਮੀ।
ਨਾ।
ਕੋਈ ਮੰਨ ਲਓ ਕਾਰ ਚਲਾਉਂਦਾ, ਟਰੱਕ, ਬੱਸ, ਠੀਕ ਹੈ, ਤੇ ਚਾਹੇ ਮੋਟਰਸਾਈਕਲ ਹੈ, ਹੈਲਮਟ ਹੈ ਆਪਣੀ, ਇੱਥੇ ਅੰਦਰ ਨਾ ਭਾਫ ਜੰਮ ਜਾਂਦੀ ਹੈ ਨੱਕ ਦੀ, ਠੀਕ ਹੈ। ਆਪਾਂ ਬਾਰੀ-ਬਾਰੀ ਉੱਤਰ ਉੱਤਰ ਕੇ ਉਹਨੂੰ ਸਾਫ਼ ਕਰਦੇ ਹਾਂ ਹਨਾ, ਕਈ ਵਾਰੀ ਐਕਸੀਡੈਂਟ ਦਾ ਚਾਂਸ ਹੋ ਜਾਂਦਾ ਹਨਾ।
ਪੂਰਾ ਚਾਂਸ ਹੁੰਦੇ ਆ।
ਤੇ ਪਹਿਲਾਂ ਇਹ ਆਪਣੇ ਮਿਸਤਰੀ ਆਉਂਦਾ, ਠੀਕ ਹੈ, ਤਾਂ ਪਹਿਲਾਂ ਰੋਜ਼ ਆਉਂਦਾ ਸੀ ਇਹ, ਰਾਹ 'ਚ ਕਿੰਨੇ ਵਾਰੀ ਸਾਫ਼ ਕਰਦਾ ਸੀ?
ਦੋ ਤਿੰਨ ਵਾਰੀ ਕਰਦੇ ਸੀ ਯਾਰ।
ਦੋ ਤਿੰਨ ਵਾਰੀ ਸਾਫ਼ ਕਰ ਲੈਂਦਾ ਸੀ, ਪੰਦਰਾਂ ਕਿਲੋਮੀਟਰ ਹੈ, ਠੀਕ ਹੈ। ਇੱਕ ਇਹੋ ਜਿਹੀ ਰੁਪਈਏ ਦਾ, ਇੱਕ ਰੁਪਈਏ ਦਾ ਹੀ ਕੰਮ ਹੈ, ਸਾਰਾ ਸੀਜ਼ਨ ਕੱਢ ਜੂ, ਠੀਕ ਹੈ। ਨੱਕ ਦੀ ਭਾਫ ਨਹੀਂ ਜੰਮਦੀ ਸ਼ੀਸ਼ੇ ਦੇ, ਚਾਹੇ ਤੁਸੀਂ ਕਾਰ ਚਲਾਉਂਦੇ ਹੋ, ਚਾਹੇ ਹੈਲਮਟ ਹੈ, ਚਾਹੇ ਤੁਸੀਂ ਟਰੱਕ ਚਲਾਉਂਦੇ ਹੋ, ਬੱਸ ਚਲਾਉਂਦੇ ਹੋ, ਠੀਕ ਹੈ। ਇੱਕ ਮੰਨ ਲਓ ਇੱਕ ਰੁਪਈਏ ਦਾ ਕੰਮ ਆ, ਸਾਰਾ ਸੀਜ਼ਨ ਕੱਢ ਜੂ। ਹੈ ਕੀ ਹੈ, ਤੁਹਾਨੂੰ ਦੱਸਦੇ ਆ ਆਪਾਂ, ਲਾ ਕੇ ਵੀ ਦਿਖਾਵਾਂ। ਇਹਨੂੰ ਫੜ ਬਾਈ, ਠੀਕ ਹੈ। ਇਹਨੂੰ ਮੈਂ ਤਰੀਕਾ ਦੱਸਿਆ ਸੀ। ਆਹ ਹੈਲਮਟ ਹੈ, ਆਹ ਸ਼ੈਂਪੂ ਦੀ ਪੁੜੀ। ਤੁਸੀਂ ਵੀ ਕਾਰ ਚਲਾਉਂਦੇ ਹੋ, ਚਾਹੇ ਡੈਸ਼ਬੋਰਡ ਤੇ ਰੱਖ ਲਿਓ, ਚਾਹੇ ਜੇ ਮੋਟਰਸਾਈਕਲ ਚਲਾਉਂਦੇ ਕੋਲੇ ਰੱਖਿਓ ਨਾ। ਇੱਕ ਪੁੜੀ ਸਾਰਾ ਸੀਜ਼ਨ ਕੱਢ ਜੂ। ਲਾਉਣੀ ਕਿਵੇਂ ਆਪਾਂ, ਅੰਦਰ ਨੱਕ ਦੀ ਭਾਫ ਨਹੀਂ ਜਾਂਦੀ, ਠੀਕ ਹੈ। ਥੋੜਾ ਜਿਹਾ ਇਹਨੂੰ ਪਾੜ ਲਓ, ਠੀਕ ਹੈ। ਸੂਤੀ ਕੱਪੜਾ ਲੈ ਲਓ, ਸੂਤੀ ਕੱਪੜੇ ਤੇ ਥੋੜਾ ਜਿਹਾ ਲਾ ਲਓ। ਇਹ ਆ ਲਓ, ਇਹ ਇੰਨਾ ਕੁ ਜਮੀ ਮਾੜਾ ਜਿਹਾ ਲਾਉਣਾ, ਠੀਕ ਹੈ। ਆ ਥੋੜੀ ਜ਼ਿਆਦਾ ਪਾੜ ਗਈ ਪੁੜੀ, ਇਹ ਇੰਨਾ ਕੁ, ਠੀਕ ਹੈ। ਹੁਣ ਇਹਨੂੰ ਸਿਖਾਇਆ ਸੀ, ਇਹੀ ਲਾ ਕੇ ਦਿਖਾਊਗਾ। ਲਾ ਬਈ, ਲਾ ਕੇ ਦਿਖਾ, ਸਾਹਮਣੇ ਕਰ ਲੈ ਹੈਲਮਟ। ਦੇਖੋ ਸ਼ੀਸ਼ੇ ਦੇ, ਇਹਨੂੰ ਤਾਂ ਚੱਕ ਲੈ ਸ਼ੀਸ਼ੇ ਨੂੰ, ਆ ਲੈ, ਠੀਕ ਹੈ। ਐਸ ਲੋਟ ਲਾਉਣਾ ਤੁਸੀਂ, ਐਸ ਲੋਟ ਲਾ ਲਿਓ, ਅੰਦਰ ਭਾਫ ਨਹੀਂ ਜਾਂਦੀ ਤੁਹਾਡੇ ਸ਼ੀਸ਼ੇ ਦੇ, ਠੀਕ ਹੈ। ਇੱਕ ਸ਼ੈਂਪੂ ਦੀ ਪੁੜੀ ਵਾਧੂ ਹੈ। ਲੈ ਲਾ ਕੇ ਦਿਖਾ ਬਾਈ ਹੁਣ ਇਹਨਾਂ ਨੂੰ। ਦੇਖੋ ਹੈਲਮਟ ਐਂ ਕਰ ਲਿਆ ਤੁਸੀਂ ਬੰਦ, ਤੇ ਬੈਸ ਐਂ ਮਾਰਨਾ। ਦੇਖੋ ਇਹ ਐਸ ਲੋਟ ਅੰਦਰ, ਠੀਕ ਹੈ। ਆਹ ਦਿਸੀ ਜਾਂਦਾ, ਐਂ ਕੱਪੜਾ ਮਾਰਨਾ, ਠੀਕ ਹੈ। ਤੇ ਪੰਜਾਹ ਕਿਲੋਮੀਟਰ ਤੱਕ ਅੰਦਰ ਨੱਕ ਦੀ ਭਾਫ ਨਹੀਂ ਜੰਮਦੀ ਤੁਹਾਡੇ, ਠੀਕ ਹੈ।
ਪੰਜਾਹ ਤਾਂ ਪੱਕਾ ਹੀ ਹੈ।
ਪੰਜਾਹ ਤਾਂ ਜਮਾ ਪੱਕਾ ਹੀ ਹੈ, ਪਰਤਿਆਇਆ ਹੋਇਆ, ਠੀਕ ਹੈ। ਕਾਰ ਹੈ, ਚਾਹੇ ਹੈਲਮਟ ਹੈ ਮੋਟਰਸਾਈਕਲ ਵਾਲਾ, ਹਾਂ, ਚਾਹੇ ਤੁਸੀਂ ਟਰੱਕ ਤੇ, ਕਿਸੇ ਦਾ ਵੀ ਸ਼ੀਸ਼ਾ ਅੰਦਰ ਭਾਫ ਜੰਮ ਜਾਂਦੀ ਹੈ ਜਦੋਂ ਆਪਾਂ ਸ਼ੀਸ਼ੇ ਬੰਦ ਕਰ ਲੈਂਦੇ, ਨੱਕ ਦੀ ਨੱਕ ਦੀ ਭਾਫ ਨਹੀਂ ਜੰਮਦੀ। ਮਾੜਾ ਜਿਹਾ ਸ਼ੈਂਪੂ ਸੂਤੀ ਕੱਪੜੇ ਨਾਲ ਸ਼ੀਸ਼ੇ ਦੇ ਅੰਦਰਲੇ ਪਾਸੇ ਲਾ ਲਿਓ, ਠੀਕ ਹੈ। ਤੇ ਇਹ ਬਾਈ ਨੂੰ ਮੈਂ ਦੱਸਿਆ ਸੀ, ਤੇ ਅੱਜ ਪੂਰਾ ਇੱਕ ਵਾਰੀ ਵੀ ਨਹੀਂ ਸਾਫ਼ ਕੀਤਾ ਅੱਜ, ਹੈ ਜਮੇ ਨਹੀਂ ਕੀਤਾ ਨਾ, ਜਮੇ ਨਹੀਂ ਜੰਮੀ, ਨਜ਼ਾਰਾ ਆ ਗਿਆ ਇਹਨੂੰ, ਠੀਕ ਹੈ।
ਲੱਗ ਜਮੇ ਨਹੀਂ ਕੀਤਾ। ਨਾ, ਨਜ਼ਾਰਾ ਆ ਗਿਆ, ਨਜ਼ਾਰਾ ਆ ਗਿਆ।
ਤਾਂ ਆਹ ਚੀਜ਼ ਵਰਤਿਆ ਕਰੋ ਹੈਲਮਟ ਦੇ ਅੰਦਰਲੇ ਪਾਸੇ ਸ਼ੀਸ਼ੇ ਦੇ, ਠੀਕ ਹੈ। ਥੋੜਾ ਜਿਹਾ ਸ਼ੈਂਪੂ ਸੂਤੀ ਕੱਪੜੇ ਤੇ ਲਾ ਕੇ ਘਸਾ ਲੈਣਾ ਕਾਸੇ ਦਾ ਵੀ ਸ਼ੀਸ਼ਾ, ਟਰੱਕ ਦਾ, ਬੱਸ ਦਾ, ਕਾਰ ਦਾ, ਠੀਕ ਹੈ। ਪੰਜਾਹ ਕਿਲੋਮੀਟਰ ਤੱਕ ਤੁਹਾਡੇ ਨੱਕ ਦੀ ਭਾਫ ਨਹੀਂ ਜੰਮਦੀ। ਆਹ ਬਾਈ ਨੂੰ ਆਪਾਂ ਦੱਸਿਆ ਸੀ ਕੱਲ, ਅੱਜ ਆਇਆ, ਬਹੁਤ ਕਹਿੰਦਾ ਇੱਕ ਵਾਰੀ ਵੀ ਨਹੀਂ ਸਾਫ਼ ਕੀਤਾ, ਅੱਗੇ ਤਿੰਨ ਚਾਰ ਵਾਰੀ ਰੁਕ ਜਾਂਦਾ ਸੀ। ਬਹੁਤ ਵਧੀਆ ਚੀਜ਼ ਹੈ ਇਹ, ਸਾਰੇ ਭਰਾਵਾਂ ਨੂੰ ਦੱਸਿਓ ਹਨਾ, ਬਹੁਤ ਵਧੀਆ ਗੱਲ ਹੈ ਇਹ। ਓਕੇ ਬਾਈ, ਡਨ ਹੈ, ਚਲੋ।
ਠੀਕ ਆ ਬਾਈ ਜੀ।